ਹੱਥਾਂ ਤੇ ਮਹਿੰਦੀ ਦੇਖੋ, ਜਿਹੜੀ ਕਿੰਨੀ ਗੂੜ੍ਹੀ ਮਹਿੰਦੀ ਲੱਗੀ ਸੀ ਤੇ ਜਿਹੜੀ ਅੱਜ ਫਿੱਕੀ ਪੈ ਗਈ ਹੈ। ਚਲੋ ਗੱਲਬਾਤ ਕਰਨ ਦੇ ਮੁਹਤਾਜ ਤਾਂ ਨਹੀਂ, ਪਰ ਅਸੀਂ ਉਹਨਾਂ ਦੇ ਭਰਾ ਸਾਡੇ ਨਾਲ ਨੇ। ਅ, ਬਾਈ ਜੀ, ਕੋਈ ਸ਼ਬਦ ਹੈ ਨਹੀਂ, ਮਤਲਬ ਕੀ ਤੁਹਾਨੂੰ ਕਹੀਏ ਜੇ, ਮਤਲਬ ਕਿੱਦਾਂ ਦਾ?
ਇੱਕ ਨਾ ਉਡੀਕ ਹੁੰਦੀ ਹੈ।
ਜੀ।
ਦੋ ਸਾਲ ਤੱਕ ਵੇਟ ਕਰਦੀ ਰਹੀ ਕੁੜੀ ਵੀ ਆਉਣਗੇ।
ਜੀ।
ਆਉਣ ਤੇ ਇੱਕ ਵਾਰੀ ਇਹਨਾਂ ਨੂੰ ਇੱਕ ਦੂਜੇ ਨੂੰ ਦੇਖਣ ਦਾ ਮੌਕਾ ਵੀ ਨਹੀਂ ਮਿਲਿਆ ਵੀ ਅਸੀਂ ਇੱਕ ਦੂਜੇ ਨੂੰ ਦੇਖ ਹੀ ਲਈਏ।
ਓਏ ਹੋਏ।
ਇੱਕ ਚਾਅ ਸੀ ਅਸੀਂ ਸਾਰੇ ਨੇ, ਸਾਡੇ ਕੋਲੇ ਇਹ ਪਰਿਵਾਰ ਵੀ ਆਇਆ ਸ਼ਗਨ ਤੇ, ਇੰਨਾ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਸੀਗਾ, ਸਾਥੋਂ ਚਾਅ ਨਹੀਂ ਚੱਕਿਆ ਜਾਂਦਾ ਸੀ। ਪਰ ਜਿਹੜੀ ਮੇਰੀ ਮਾਂ ਨੇ ਪਾਣੀ ਵਾਰਨਾ ਸੀਗਾ, ਉਹ ਅੱਜ ਕੀ ਉਹ ਸੋਚੀ ਜਾਂਦੀ ਹੈ।
ਹੂੰ।
ਅਸੀਂ ਜਦੋਂ ਸਾਨੂੰ ਢਾਈ ਵਜੇ ਰਾਤ ਨੂੰ ਫੋਨ ਆਇਆ, ਗੱਲ ਦਾ ਪਤਾ ਲੱਗਿਆ, ਪਰ ਸਾਡੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ।
ਹੂੰ।
ਅਸੀਂ ਤੁਰੰਤ ਆਏ ਉੱਥੋਂ, ਆ ਕੇ ਇੱਥੇ ਦੇਖਿਆ ਜਦੋਂ ਇੰਨਾ ਚੀਕ ਚਿੰਘਾੜਾ ਪਈ ਜਾਂਦਾ ਗਾ, ਸਾਥੋਂ ਅੰਦਰ ਵੜਨ ਦੀ ਹਿੰਮਤ ਨਹੀਂ ਹੋਈ। ਅਸੀਂ ਸੁਬਾਹ ਇੱਥੇ ਆਏ ਜਦੋਂ ਪਰਿਵਾਰ ਨਾਲ, ਹੁਣ ਵੀ ਵੇਖ ਵੇਖ ਕੇ ਮਨ 'ਚ ਇਹ ਗੱਲਾਂ ਵੱਜਦੀਆਂ ਵੀ ਆਹ ਗੇਟ ਤੇ ਆ ਕੇ ਰੀਬਨ ਕੱਟਣਾ ਸੀ, ਕਿੰਨਾ ਚਾਅ ਸੀ, ਕਿੰਨੀ ਖੁਸ਼ੀ ਸੀਗੀ ਸਾਨੂੰ। ਕੋਈ ਕੁਛ ਕਰਦਾ, ਕੋਈ ਕੁਛ ਕਰਦਾ, ਪਰ ਆਏ ਕਿਵੇਂ? ਸਿਰਫ ਇੱਕ ਸੰਸਕਾਰ ਕਰਨ ਵੀ ਉਹ ਸਾਡੇ 'ਚ ਹੈ ਨਹੀਂ। ਬਸ ਪਰਮਾਤਮਾ ਨੇ ਪਤਾ ਨਹੀਂ ਚੰਗਾ ਕੀਤਾ ਕਿ ਸਾਡੇ ਨਾਲ ਮਾੜਾ ਕੀਤਾ, ਇਹ ਉਹਨੂੰ ਪਤਾ ਗਾ। ਪਰ ਜਿੰਨਾ ਵੀ ਹੋਇਆ ਸਾਡੇ ਨਾਲ ਬਹੁਤ ਜ਼ਿਆਦਾ ਰੱਬ ਨੇ ਧੱਕਾ ਕਰਤਾ। ਐ ਨਹੀਂ ਕਰਨਾ ਚਾਹੀਦਾ ਸੀ, ਕਿਸੇ ਨਾਲ ਵੀ ਨਾ ਹੋਵੇ ਜੋ ਵੀ ਅੱਜ ਸਾਡੇ ਨਾਲ ਹੋ ਗਿਆ।